ਸਤਿ ਸ਼੍ਰੀ ਅਕਾਲ Kot to Moga ਵਾਲਿਓ, ਅੱਜ ਪਹੁੰਚੇ ਆ ਜੀ ਸ਼ਾਹੀ ਫੈਬਰਿਕ ਵਾਲਿਆਂ ਦੇ।
Welcome to You can see that beautiful color.
ਇਹਨਾਂ ਦੀ ਖਾਸੀਅਤ ਇਹ ਆ ਕਿ ਇਹਨਾਂ ਕੋਲ ਨਿਊ ਸਟਾਕ ਆਇਆ, ਨਿਊ shop open ਹੋਈ ਆ ਤੇ ਬਾਕੀ ਇਹ Canada ਦੀ P R ਛੱਡ ਕੇ ਇਹਨਾਂ ਨੇ new showroom open ਕੀਤਾ।
You can see that unique piece and beautiful colors.
ਇਹਨਾਂ ਦੀ ਲੋਕੇਸ਼ਨ ਜੀ ਮੋਗੇ ਦੇ ਮਸ਼ਹੂਰ ਪ੍ਰਤਾਪ ਰੋਡ ਤੋਂ ਐਂਟਰ ਕਰਕੇ ਤੇ ਫਿਰ ਬਾਗ ਗਲੀ ਦੇ ਵਿੱਚ, ਬਾਗ ਗਲੀ ਤੋਂ ਥੋੜਾ ਜਿਹਾ ਅੱਗੇ ਆ ਕੇ ਤੇ ਚਾਰ ਪੰਜ ਦੁਕਾਨਾਂ ਛੱਡ ਕੇ ਤੁਸੀਂ ਪਹੁੰਚ ਜਾਣਾ ਵਾ ਸ਼ਾਹੀ ਫੈਬਰਿਕ ਵਾਲਿਆਂ ਦੇ। ਆਓ ਅੰਦਰ ਤੁਹਾਨੂੰ ਲੈ ਚੱਲਦੇ ਆਂ ਤੇ ਦਿਖਾਉਣੇ ਆ ਕੀ ਕੁਝ ਮਿਲਦਾ ਵਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ girl, welcome to Shahi fabric.
ਠੀਕ ਆ ਜੀ, ਮੁਬਾਰਕਾਂ ਤੁਹਾਨੂੰ ਨਵੀਂ ਸ਼ਾਪ ਦੀਆਂ।
Thank you ਜੀ,
ਬਾਕੀ ਆਊਟਫਿਟ ਦੇ ਵਿੱਚ ਬਹੁਤ ਘੈਂਟ ਲੱਗ ਰਹੇ ਹੋ ਤੁਸੀਂ।
thank you so much.
ਹਾਂਜੀ, ਇਹ ਸੂਟ ਬਾਰੇ ਦੱਸੋ ਜੀ ਸਾਨੂੰ।
ਇਹ ਵਾਲੇ non bridal lehengas and fully heavy dabka work bridal and non bridal lehengas, bridal lehengas with heavy dupatta, heavy choli.
ਹਾਂਜੀ, ਤੇ ਇਹ ਮਤਲਬ ਇਹਨਾਂ ਦੀ ਕੋਸਟ ਜਿਹੜੀ ਪੂਰੇ ਮੋਗੇ ਨਾਲੋਂ ਘੱਟ ਰਹੂਗੀ ਜੀ?
ਹਾਂਜੀ ਬਿਲਕੁਲ ਜੀ, ਰੀਜ਼ਨੇਬਲ ਪ੍ਰਾਈਸ ਹੋਣਗੇ, ਅਫੋਰਡੇਬਲ ਪ੍ਰਾਈਸ ਐਂਡ ਜਿਹੜੇ ਯੂਨੀਕ ਕਲਰ, ਯੂਨੀਕ ਤੁਹਾਨੂੰ ਡਿਜ਼ਾਈਨਸ ਮਿਲਣਗੇ। ਸਾਰੇ ਜਿਹੜੇ ਪੀਸ ਆਪਣੇ ਕੋਲੇ ਫਰੈਸ਼ ਫਰੈਸ਼ ਐਂਡ ਯੂਨੀਕ ਹੋਣਗੇ।
ਹਾਂਜੀ, ਠੀਕ ਆ ਜੀ। ਅਗਰ ਕੋਈ ਮਤਲਬ ਕਿ ਇਹੋ ਜਿਹੀ ਫੈਮਿਲੀ ਆਵੇ ਫੋਰਨ ਦੀ ਜਿਹੜੇ ਚਾਹਣ ਕਿ ਅਸੀਂ ਪਰਚੇਜ਼ ਨਹੀਂ ਕਰਨਾ, ਰੈਂਟ ਤੇ ਲੈਣਾ, ਤੁਸੀਂ ਰੈਂਟ ਤੇ ਵੀ ਦਓਗੇ?
ਬਿਲਕੁਲ ਜੀ, ਰੈਂਟਲ ਲਹਿੰਗਾਸ ਵੀ ਅਵੇਲੇਬਲ ਹੈਗੇ ਆ।
ਠੀਕ ਆ ਜੀ।
ਹਾਂਜੀ
ਤੇ ਬਾਕੀ ਰੈਂਟ ਦੇ ਨਾਲ ਰੈਂਟਲ ਲਹਿੰਗਾ ਲੈ ਕੇ ਨਾਲ ਜਵੈਲਰੀ ਵੀ ਤੁਹਾਡੇ ਕੋਲ ਮਿਲ ਜੂਗੀ ਰੈਂਟ ਤੇ?
ਹਾਂਜੀ, ਇਹ ਬਿਗ ਆਫਰ ਆ ਥਰੂ ਆਫ ਦਾ ਸੀਜ਼ਨ। ਤੁਸੀਂ ਜਿਹੜੇ ਬ੍ਰਾਈਡਲ ਲਹਿੰਗਾਸ ਔਰ ਨਾਨ ਬ੍ਰਾਈਡਲ ਲਹਿੰਗਾਸ ਰੈਂਟ ਤੇ ਲਓਗੇ, ਉਹਦੇ ਨਾਲ ਜਿਹੜੀ ਜੁਐਲਰੀ ਆ ਤੁਹਾਨੂੰ ਫ੍ਰੀ ਆਫ ਕਾਸਟ ਮਿਲੂਗੀ।
ਇਹ ਪੁਆਇੰਟ ਨੋਟ ਕਰ ਲਿਓ, ਕਿਉਂਕਿ ਸਾਰੇ ਤਕਰੀਬਨ ਜਿੰਨੇ ਵੀ ਮੋਗੇ ਦੇ ਦੁਕਾਨਦਾਰ ਨੇ ਲਹਿੰਗਾ, ਮਤਲਬ ਜਿਹੜੇ ਲਹਿੰਗਾ ਰੈਂਟ ਤੇ ਦਿੰਦੇ ਨੇ, ਉਹ ਬ੍ਰਾਈਡਲ ਲਹਿੰਗੇ ਦੇ ਨਾਲ ਜਵੈਲਰੀ ਦੇ ਐਕਸਟਰਾ ਚਾਰਜਸ ਹਜ਼ਾਰ ਤੋਂ ਮਤਲਬ ਜ਼ਿਆਦਾ ਹੀ ਲੈਂਦੇ ਨੇ। ਇਹ ਤੁਹਾਨੂੰ ਫ੍ਰੀ ਆਫ ਕਾਸਟ ਦੇਣਗੇ। ਇਹ ਇਸ ਸੀਜ਼ਨ ਆਫਰ ਆ ਤੁਹਾਡੇ ਲਈ ਨਵੀਂ ਸ਼ਾਪ ਓਪਨ ਹੋਣ ਕਰਕੇ।
ਹਾਂਜੀ,
ਇਹ ਲਹਿੰਗਾ ਜੀ,
Khadi silk, pure khadi silk fabric ਤੇ bridal lehengas with heavy choli and heavy dupatta, ਔਰ ਜੇ ਤੁਸੀਂ ਐਕਸਟਰਾ ਦੁਪੱਟਾ ਵੀ ਰੈਡੀ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ।
ਹਾਂਜੀ, ਇਹ ਸੂਟ ਕਿੱਦਾਂ ਜੀ?
ਅਨਸਟਿਚ ਸੂਟ ਜਿਹੜੇ ਹੈਗੇ ਆ ਪਿਓਰ ਫੈਬਰਿਕ ਦੇ ਵਿੱਚ, ਉਹ ਵੀ ਮਿਲ ਜਾਣਗੇ ਆਪਣੇ ਕੋਲੇ।
ਤੇ ਆਹ ਸੂਟ ਸਾਰੇ ਜੀ?
ਇਹ ਸਾਰੇ bridal and non bridal lehengas ਹੈਗੇ ਆ।
ਠੀਕ ਆ ਜੀ। ਇੱਕ ਵਾਰੀ ਇੱਧਰ ਵੀ ਨਿਗਾਹ ਮਰਵਾ ਦਿਓ, ਆ ਵੀ ਸੂਟ ਕਾਫੀ ਘੈਂਟ ਲੱਗ ਰਹੇ ਨੇ। ਇਹਨਾਂ ਨੂੰ ਕੀ ਕਹਿੰਦੇ ਆ ਜੀ?
ਇਹ ਵਾਲਾ ਗਰਾਰਾ ਔਰ ਸ਼ਰਾਰਾ ਸੂਟਸ ਆ ਜਾਣਗੇ, ਜਾਗੋ ਆਊਟਫਿਟ ਔਰ ਨਾਨ ਬ੍ਰਾਈਡਲ ਲਹਿੰਗਾਸ।
ਹਾਂਜੀ ਹਾਂਜੀ, ਤੇ ਬਾਕੀ ਇੱਧਰ ਵੀ ਇੱਕ ਵਾਰ ਨਿਗਾਹ ਮਰਾ ਦਿਓ ਵੀ ਸਟਾਕ ਇਹਨਾਂ ਕੋਲ ਅਨਲਿਮਟਿਡ ਆ।
ਸਟਾਰਟਿੰਗ
ਉੱਪਰ ਵੀ ਸਟਾਕ ਇਹਨਾਂ ਕੋਲ ਕਾਫੀ ਪਿਆ ਵਾ। ਇਹ ਤਾਂ ਜਸਟ ਆਪਾਂ ਤੁਹਾਨੂੰ ਫਸਟ ਫਲੋਰ ਹੀ ਦਿਖਾ ਰਹੇ ਆ। ਤੇ ਬਾਕੀ ਇਹਨਾਂ ਦਾ ਨੰਬਰ ਮੈਂ ਸਕਰੀਨ ਤੇ ਚਲਾ ਦਿੱਤਾ ਵਾ। ਜੇ ਤੁਸੀਂ ਹੋਰ ਕੋਈ ਜਾਣਕਾਰੀ ਜਾਂ ਲੋਕੇਸ਼ਨ ਕਲੀਅਰ ਕਰਨੀ ਆ ਤਾਂ ਇਹਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ। ਬਾਕੀ ਇਹਨਾਂ ਦੇ ਸੂਟਾਂ ਦੀ ਸਟਾਰਟਿੰਗ ਜਿਹੜੀ ਆ ਉਹ ਪੰਜ ਛੇ ਹਜ਼ਾਰ ਤੋਂ ਰਹੂਗੀ ਜੀ?
ਨਹੀਂ ਜੀ, ਬਿਲਕੁਲ, ਤੁਸੀਂ ਤਾਂ ਬਹੁਤ ਉੱਪਰ ਚਲੇ ਗਏ। ਸਟਾਰਟਿੰਗ ਪ੍ਰਾਈਸ ਆਪਣੇ ਓਨਲੀ ਪੰਜ ਸੌ ਹੋਣਗੇ, ਪੰਜ ਸੌ ਤੋਂ ਸੂਟ ਜਿਹੜੀ ਸਟਾਰਟ।
ਪੰਜ ਸੌ ਹੋਣਗੇ ਜੀ।
ਹਾਂਜੀ, ਬਿਲਕੁਲ, ਪੰਜ ਸੌ ਤੋਂ ਸੂਟ ਸਟਾਰਟ ਆ।
ਇਹ ਵੀ ਪੁਆਇੰਟ ਨੋਟ ਕਰ ਲਿਓ ਵੀ ਇਹਨਾਂ ਦੀ ਸਟਾਰਟਿੰਗ ਵੀ ਬਹੁਤ ਜ਼ਿਆਦਾ ਘੱਟ ਰਹੂਗੀ ਪੰਜ ਸੌ ਤੱਕ। ਤੇ ਬਾਕੀ ਹੋਰ ਵੀ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। Kot to Moga ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।
Thank you ਜੀ।